ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਕਮਿਊਨਿਟੀ ਹੈਲਥ ਅਫਸਰ ਪੰਜਾਬ ਵੱਲੋਂ ਅੱਜ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਸ ਪੂਰੇ ਪੰਜਾਬ ਦੇ ਵਿੱਚ 2500 ਤੋਂ ਵੱਧ ਕਮਿਊਨਿਟੀ ਹੈਲਥ ਅਫਸਰ ਕੰਮ ਕਰ ਰਹੇ ਜੀ। ਪਿਛਲੇ ਲੰਮੇ ਟਾਈਮ ਤੋਂ ਅਸੀਂ ਆਪਣੇ ਵਿਭਾਗ ਨੂੰ ਤੇ ਪੰਜਾਬ ਸਰਕਾਰ ਨੂੰ ਸਾਡੀਆਂ ਮੰਗਾਂ ਬਾਰੇ ਜਾਣੂ ਕਰਵਾ ਰਹੇ ਹਾਂ, ਪਰ ਉਹਨਾਂ ਵੱਲੋਂ ਸਾਨੂੰ ਕੋਈ ਸੁਣਵਾਈ ਨਹੀਂ ਕੀਤੀ ਗਈ। ਸਾਨੂੰ ਚੀਫ ਮਿਨਿਸਟਰ ਸਾਹਿਬ ਵੱਲੋਂ ਇੱਕ 16 ਜੁਲਾਈ ਦੀ ਮੀਟਿੰਗ ਦਿੱਤੀ ਗਈ ਸੀ, ਜੋ ਕਿ 15 ਜੁਲਾਈ ਨੂੰ ਇੱਕ ਦਿਨ ਪਹਿਲਾਂ ਇੱਕ ਲੈਟਰ ਆਇਆ ਕਿ ਮੀਟਿੰਗ ਪੋਸਟਪੋਨ ਕਰ ਦਿੱਤੀ ਗਈ ਹੈ, ਜਿਹਦੇ ਬਾਰੇ ਹਜੇ ਤੱਕ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਇੱਕ ਜੀ ਸਾਨੂੰ ਬਾਕੀ ਜਿਹੜੀਆਂ ਸਟੇਟਾਂ ਹੈਗੀਆਂ ਉਹਦੇ ਨਾਲੋਂ 5000 ਤਨਖਾਹ ਘੱਟ ਮਿਲ ਰਹੀ ਹੈ। ਸਾਡਾ ਪਿੱਛੇ ਜੇ ਵਿਭਾਗ ਵੱਲੋਂ ਇੱਕ ਇਨਸੈਂਟਿਵ ਪਰਫਾਰਮਾ ਜਾਰੀ ਕੀਤਾ ਗਿਆ, ਜਿਹਦੇ ਵਿੱਚ ਸਾਡੇ ਜਿਹੜੇ ਤਨਖਾਹ ਦਾ 40% ਹਿੱਸਾ ਉਹ ਸਾਨੂੰ ਇਨਸੈਂਟਿਵ ਰਾਹੀਂ ਮਿਲਦਾ ਤੇ ਉਹਦੇ ਜਿੰਨੇ ਵੀ ਟਾਰਗੇਟ ਹੈਗੇ ਉਹ ਸਾਰੇ ਵਧਾ ਦਿੱਤੇ ਗਏ ਹੈ, ਪਰ ਉਹ ਟਾਰਗੇਟਾਂ ਨੂੰ ਪੂਰਾ ਕਰਨ ਲਈ ਜਿਹੜਾ ਲੋੜੀਂਦਾ ਸਮਾਨ ਚਾਹੀਦਾ ਉਹ ਸਾਨੂੰ ਹਜੇ ਤੱਕ ਮੁਹੱਈਆ ਨਹੀਂ ਕਰਵਾਇਆ ਗਿਆ। ਇਸ ਰਿਗਾਰਡਿੰਗ ਸਾਡੀ ਕਈ ਵਾਰ ਸਿਹਤ ਮਹਿਕਮੇ ਨਾਲ ਮੀਟਿੰਗ ਹੋ ਚੁੱਕੀ ਹੈ। ਉਹਨਾਂ ਵੱਲੋਂ ਹਰ ਵਾਰੀ ਇਹੀ ਕਿਹਾ ਜਾਂਦਾ ਤੁਹਾਡੀਆਂ ਸਾਰੀਆਂ ਮੰਗਾਂ ਜਾਇਜ਼ ਆ, ਕਿ ਇਹਦਾ ਹੱਲ ਜਲਦੀ ਤੋਂ ਜਲਦੀ ਕਰਾਂਗੇ, ਪਰ ਹੁਣ ਇੰਨਾ ਟਾਈਮ ਹੋਣ ਜਾਣ ਤੋਂ ਬਾਅਦ ਵੀ ਇਹਦਾ ਸਾਨੂੰ ਕੋਈ ਵਾਜਬ ਹੱਲ ਨਹੀਂ ਮਿਲਿਆ ਜੀ। ਤੇ ਅਸੀਂ ਪੰਜਾਬ ਸਰਕਾਰ ਨੂੰ ਵੀ ਲਗਾਤਾਰ ਕਹਿ ਚੁੱਕੇ ਹਾਂ। ਅਸੀਂ ਜਲੰਧਰ ਪਿੱਛੇ 6 ਜੁਲਾਈ ਨੂੰ ਰੈਲੀ ਕੀਤੀ ਸੀ, ਜਿਹਦੇ ਸਦਕਾ ਸਾਨੂੰ ਸੀਐਮ ਸਾਹਿਬ ਨਾਲ ਮੀਟਿੰਗ ਮਿਲੀ ਸੀ, ਪਰ ਸੀਐਮ ਸਾਹਿਬ ਨੇ ਉਹ ਇੱਕ ਦਿਨ ਪਹਿਲਾਂ ਮੀਟਿੰਗ ਪੋਸਟਪੋਨ ਕਰ ਦਿੱਤੀ ਗਈ, ਪਰ ਹਜੇ ਤੱਕ ਸਾਨੂੰ ਕੋਈ ਵੀ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਕਿ ਸਾਡੇ ਨਾਲ ਮੀਟਿੰਗ ਕਦੋਂ ਕੀਤੀ ਜਾ ਰਹੀ ਹੈ।
ਸਰਕਾਰ ਦੇ ਕਿਸੇ ਹੋਰ ਨੁਮਾਇੰਦੇ ਨਾਲ ਗੱਲ ਨਹੀਂ ਹੋਈ ਤੁਹਾਡੀ ਇਸ ਬਾਰੇ?
ਜੀ, ਅਸੀਂ ਹੈਲਥ ਮਿਨਿਸਟਰ ਸਾਹਿਬ ਨਾਲ ਵੀ ਗੱਲ ਕਰ ਚੁੱਕੇ ਹਾਂ। ਅਸੀਂ ਪਿੱਛੇ ਜੇ ਜਿੰਨੇ ਵੀ ਪੰਜਾਬ ਦੇ ਐਮਐਲਏ ਹੈਗੇ ਆਮ ਆਦਮੀ ਪਾਰਟੀ ਦੇ, ਸਾਰਿਆਂ ਨਾਲ ਅਸੀਂ ਗੱਲਬਾਤ ਕਰਕੇ ਅਸੀਂ ਆਪਦੇ ਮੰਗ ਪੱਤਰ ਦੇ ਚੁੱਕੇ ਹਾਂ। ਅੱਜ ਅਸੀਂ ਸਿਵਲ ਸਰਜਨ ਸਾਹਿਬ ਰਾਹੀਂ ਅਸੀਂ ਆਪਣੇ ਜਿਹੜੇ ਮਿਸ਼ਨ ਡਾਇਰੈਕਟਰ ਸਾਹਿਬ ਆ ਉਹਨਾਂ ਨੂੰ ਮੰਗ ਪੱਤਰ ਪਹੁੰਚਦਾ ਕੀਤਾ ਤੇ ਹੁਣ ਅਸੀਂ 15 ਤਰੀਕ ਨੂੰ ਡੀਸੀ ਸਾਹਿਬ ਰਾਹੀਂ ਆਪਦੇ ਜਿਹੜੇ ਚੀਫ ਮਿਨਿਸਟਰ ਸਾਹਿਬ ਆ ਉਹਨਾਂ ਨੂੰ ਵੀ ਮੰਗ ਪੱਤਰ ਜ਼ਰੂਰ ਦੇਵਾਂਗੇ ਜੀ। ਸਾਡੀ ਪੰਜਾਬ ਸਰਕਾਰ ਤੋਂ ਇਹੀ ਮੰਗ ਆ ਕਿ ਸਾਡੇ ਜਿਹੜੇ ਮੁੱਦੇ ਹੈਗੇ ਆ ਉਹ ਬਹੁਤ ਜ਼ਰੂਰੀ ਮੁੱਦੇ ਹੈਗੇ ਆ। ਅਸੀਂ ਲੋਕਾਂ ਦੀਆਂ ਜਿਹੜੀਆਂ ਸਿਹਤ ਸੇਵਾਵਾਂ ਉਹ ਪ੍ਰਭਾਵਿਤ ਹੋ ਰਹੀਆਂ ਤੇ ਉਹਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਜੇ ਮੰਗਾਂ ਨਹੀਂ ਹੁਣ ਵੀ ਮੰਨੀਆਂ ਜਾਂਦੀਆਂ, ਅਗਲੀ ਰਣਨੀਤੀ ਕੀ ਹੋਵੇਗੀ?
ਅਗਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਅਸੀਂ ਪਿਛਲੇ 1 ਮਹੀਨੇ ਤੋਂ ਪ੍ਰੋਟੈਸਟ ਕਰ ਰਹੇ ਹਾਂ ਜੀ। ਅਸੀਂ ਕਾਲੇ ਬਿੱਲੇ ਲਾ ਕੇ ਪਹਿਲਾਂ 12 ਤਰੀਕ ਤੱਕ ਮੁਜ਼ਾਹਰਾ ਕੀਤਾ ਤੇ ਅੱਜ ਅਸੀਂ ਇੱਥੇ ਜ਼ਿਲ੍ਹਾ ਹਸਪਤਾਲਾਂ ਤੇ ਸਰਕਾਰ ਦੇ ਪੁਤਲੇ ਫੂਕ ਰਹੇ ਹਾਂ ਜੀ। ਅਗਰ ਸਾਡੀਆਂ ਫਿਰ ਵੀ ਮੰਗਾਂ ਦਾ ਹੱਲ ਨਹੀਂ ਹੁੰਦਾ ਤੇ ਫਿਰ ਜਿਹੜੀਆਂ ਅਗਲੀਆਂ ਜਿਮਨੀ ਚੋਣਾਂ ਆ ਰਹੀਆਂ, ਅਸੀਂ ਉੱਥੇ ਸਰਕਾਰ ਦਾ ਪਿੱਟ ਸਿਆਪਾ ਜ਼ਰੂਰ ਕਰਾਂਗੇ ਜੀ। ਤੇ ਅਸੀਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਜਿੰਨੇ ਵੀ ਮਸਲੇ ਆ ਉਹ ਜਲਦੀ ਤੋਂ ਜਲਦੀ ਹੱਲ ਕੀਤੇ ਜਾਣ, ਤਾਂ ਕਿ ਜਿਹੜੀਆਂ ਸਿਹਤ ਸੇਵਾਵਾਂ ਉਹ ਇੱਦਾਂ ਖਰਾਬ ਨਾ ਹੋਣ।
ਹਾਂਜੀ, ਮੇਰਾ ਨਾਮ ਅਮਨਦੀਪ ਕੌਰ ਆ, CHO। ਅਸੀਂ ਅੱਜ ਜਿਹੜਾ ਇਹ ਪੁਤਲਾ ਫੂਕਿਆ ਹੈਗਾ ਸਰਕਾਰ ਦਾ, ਕਿਉਂਕਿ ਸਾਡੀਆਂ ਜਿਹੜੀਆਂ ਬਹੁਤ ਹੀ ਬੇਸਿਕ ਜੀਆਂ ਆਮ ਜੀਆਂ ਮੰਗਾਂ ਹੈਗੀਆਂ, ਠੀਕ ਆ, ਜਿਹਦੇ ਵਿੱਚ ਸਾਡਾ ਜਿਹੜਾ ਇੱਕ ਇਨਸੈਂਟਿਵ ਪਰਫਾਰਮਾ ਜਿਹੜਾ ਕਿ ਵਾਰ-ਵਾਰ ਮਤਲਬ ਉਹਨੂੰ ਬਦਲ ਦਿੱਤਾ ਜਾਂਦਾ ਔਰ ਉਹਨੂੰ ਚੇਂਜ ਕਰਨ ਦੇ ਉਹਦੇ ਨਾਂ 'ਤੇ ਹੀ ਸਾਨੂੰ ਮਤਲਬ ਧਮਕਾਇਆ ਜਾਂਦਾ ਕਿ ਜੇ ਇਨਸੈਂਟਿਵ ਪਰਫਾਰਮਾ ਲੱਗ ਉਹ 'ਚ ਨਵੇਂ ਐਵੇਂ ਦੀਆਂ ਚੀਜ਼ਾਂ ਜੋੜ ਐਡ ਕਰ ਦਿੱਤੀਆਂ ਜਾਣਗੀਆਂ ਜਿਹਨਾਂ ਨੂੰ ਕਿ ਪੂਰਾ ਕਰਨਾ ਜਿਹੜਾ ਕਿ ਬਹੁਤ ਮੁਸ਼ਕਿਲ ਹੈਗਾ, ਮਤਲਬ ਉਹ ਪੂਰਾ ਹੀ ਨਹੀਂ ਹੋ ਸਕਦਾ। ਉਹਦੇ ਬਿਹਾਫ 'ਤੇ ਇਹ ਸਾਨੂੰ ਮਤਲਬ ਕਿ ਸਾਨੂੰ ਮੈਂਟਲੀ ਇਹ ਹਰਾਸ ਕਰਦੇ ਪਏ ਆ, ਹਨਾ। ਉਸ ਤੋਂ ਇਲਾਵਾ ਸਾਡੀ ਜਿਹੜੀ ਦੂਜੀ ਸਟੇਟ ਦੇ ਵਿੱਚ ਜਿਹੜੀ ਪੇ ਹੈਗੀ ਆ ਬੇਸਿਕ, ਉਹ ਜਿੱਦਾਂ 25,000 ਆ, ਹਨਾ, ਬਟ ਇੱਥੇ ਸਾਡੇ ਆਪਣੇ ਪੰਜਾਬ ਦੀ ਸਟੇਟ ਦੇ ਵਿੱਚ ਕੀ ਆ, 20,000 ਤੋਂ ਮਤਲਬ ਸ਼ੁਰੂ ਕੀਤੀ ਹੋਈ ਆ। ਤੇ ਤੁਸੀਂ ਉਹੀ ਦੇਖ ਲਓ ਕਿ ਕਿੰਨੇ 5-6 ਸਾਲਾਂ ਤੋਂ ਜਿਹੜੇ CHO ਕੰਮ ਕਰਦੇ ਪਏ ਤੇ ਉਹਦਾ ਕਿੰਨਾ ਜਿਹੜਾ ਹੈਗਾ ਲੋਸ ਕਿੰਨਾ ਹੋ ਗਿਆ ਹੈਗਾ, ਹਨਾ, ਵਿੱਤੀ ਲੋਸ ਕਿੰਨਾ ਹੋ ਗਿਆ। ਉਸ ਤੋਂ ਇਲਾਵਾ ਇਹ ਕੀ ਸਰਕਾਰ ਕੀ ਕਹਿੰਦੀ ਪਈ ਆ ਕਿ ਮਤਲਬ ਯੂਥ ਇੱਥੇ ਰਵੇ, ਇਹਨਾਂ ਨੂੰ ਅਸੀਂ ਇੱਥੇ ਨੌਕਰੀਆਂ ਦੇਵਾਂਗੇ ਵੀ ਬਾਹਰ ਨਾ ਆ ਜਾਣ, ਹਨਾ। ਬਟ ਹੁਣ ਤੁਸੀਂ ਦੇਖ ਲਓ, ਸਾਡੇ ਜਿਹੜੇ CHO ਜਦੋਂ ਸਟਾਰਟਿੰਗ ਹੋਈ ਸੀ, ਜਿਹੜੇ ਭਰਤੀ 2500 ਤੋਂ 2600 ਦੇ ਕਰੀਬ ਸੀਗੇ, ਬਟ ਹੁਣ ਕੀ ਆ, ਉਹਨਾਂ ਵਿੱਚੋਂ 2000 ਦੇ ਕਰੀਬ ਹੀ ਰਹਿ ਗਏ ਆ। ਬਾਕੀ ਕਿੱਧਰ ਗਏ? ਕਿਉਂਕਿ ਉਹ ਸਾਰੇ ਫੋਰਨ ਵੱਲ ਨੂੰ ਮੂੰਹ ਕਰਦੇ ਪਏ ਆ। ਕਿਉਂਕਿ ਇੱਥੇ ਕੀ ਆ, ਸਾਨੂੰ ਡੇ ਬਾਏ ਡੇ ਮੈਨੂੰ ਲੱਗਦਾ ਸਾਡਾ ਪਤਾ ਨਹੀਂ ਇੱਥੇ ਕਿੰਨਵਾਂ ਮਹੀਨੇ 'ਚ ਅਸੀਂ ਕਿੰਨੇ ਵਾਰੀ ਇੱਥੇ ਆ ਕੇ ਧਰਨਾ ਦਿੰਦੇ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਸੁਣੀਆਂ ਜਾਣ, ਹਨਾ। ਇਹ ਚੀਜ਼ਾਂ ਕਰਕੇ ਸਾਨੂੰ ਪ੍ਰੋਬਲਮ ਆਉਂਦੀ ਪਈ ਆ। ਤਾਂ ਸਾਨੂੰ ਵਾਰ-ਵਾਰ ਜਿੱਦਾਂ ਧਮਕਾਉਂਦੇ ਆ ਕਿ ਜੇ ਤੁਸੀਂ ਇਹ ਕੰਮ ਨਾ ਕਰੋਗੇ ਤਾਂ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ, ਯੇ ਵੋ, ਹਨਾ, ਕਾਫੀ ਤਰੀਕੇ ਨਾਲ ਸਾਨੂੰ ਧਮਕਾਉਂਦੇ ਆ। ਤਾਂ ਸਾਨੂੰ ਸਰਕਾਰ ਨੂੰ ਸਾਡੀ ਤੇ ਸਿਹਤ ਮਹਿਕਮੇ ਨੂੰ ਸਾਡੀ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਸਾਨੂੰ ਬਿਨਾਂ ਕਿਸੇ ਗੱਲ ਤੋਂ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ ਤੇ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਹੈਗੀਆਂ ਉਹਨਾਂ ਨੂੰ ਪੂਰਾ ਕੀਤਾ ਜਾਵੇ।